ਕਿ ਅੱਜ ਹਾਰਟੀਕਲਚਰ ਡਿਪਾਰਟਮੈਂਟ ਦੀ ਮੈਂ ਸਾਰੇ ਹੀ ਡਿਪਾਰਟਮੈਂਟ ਦੇ ਜੋ ਡਿਪਟੀ ਡਾਇਰੈਕਟਰਸ ਔਰ ਜਿਤਨੇ ਵੀ ਅਫੀਸਰ ਨੇ, ਉਹਨਾਂ ਨੂੰ ਬੁਲਾ ਕੇ ਡਿਪਾਰਟਮੈਂਟ ਬਾਰੇ ਆਪਣਾ ਜੋ ਉਹਨਾਂ ਦੇ ਰਿਵਿਊ ਮੀਟਿੰਗ ਕੀਤੀ ਹੈ ਔਰ ਜੋ ਡਿਪਾਰਟਮੈਂਟ ਦੇ ਵੱਲੋਂ ਟਾਰਗੇਟ, ਅਚੀਵਮੈਂਟ ਔਰ ਪਲਾਨਿੰਗ ਬਾਰੇ ਸਾਰਾ ਚਰਚਾ ਕੀਤੀ ਗਈ ਹੈ। ਔਰ ਕਾਫੀ ਡਿਟੇਲ ਦੇ ਵਿੱਚ ਜੋ ਹਾਰਟੀਕਲਚਰ ਡਿਪਾਰਟਮੈਂਟ ਦਾ ਮਕਸਦ ਹੈਗਾ ਕਿ ਫਾਰਮਰਸ, ਕਿਉਂਕਿ ਸਾਡਾ ਜੋ ਸਟੇਟ ਹੈਗਾ, Punjab state is a agriculture state, ਉਹਦੇ ਵਾਸਤੇ ਜਿੰਨਾ ਵੀ ਸਾਡਾ ਫਾਰਮਰ ਦੀ ਇਨਕਮ ਅੱਛੀ ਹੋਏਗੀ, ਕਿਉਂਕਿ ਇਹਦਾ ਨਾਲ ਪਰਪਸ ਇਹ ਵੀ ਹੈਗਾ ਹਾਰਟੀਕਲਚਰ ਡਿਪਾਰਟਮੈਂਟ ਦਾ ਕਿ ਜੋ ਕਿਸਾਨ ਆਲਰੇਡੀ ਫਸਲਾਂ ਉਗਾ ਰਹੇ ਨੇ, ਉਹਨਾਂ ਨੂੰ ਕਿਵੇਂ ਜ਼ਿਆਦਾ ਉਹ ਇਨਕਮ ਹੋਰ ਕੋਈ ਫਸਲ ਦੇ ਰਾਹੀਂ ਜਾਂ ਕਿਸੇ ਫਰੂਟ ਦੇ ਰਾਹੀਂ, ਕੋਈ ਵੀ ਹੈ ਨਾ ਫਲ ਜਾਂ ਸਬਜ਼ੀਆਂ ਦੇ ਰਾਹੀਂ ਕਿਵੇਂ ਇਨਕਮ ਵਧਾ ਸਕਦੇ ਨੇ। ਔਰ ਹਰ ਕੋਈ ਚਾਹੁੰਦਾ ਹੈ ਕਿ ਜੋ ਅਸੀਂ ਕਮਾ ਰਹੇ ਹਾਂ, ਉਹਨਾਂ ਨਾਲੋਂ ਜ਼ਿਆਦਾ ਕਮਾਈਏ। ਵੈਸੇ ਵੀ ਜੋ ਹੈ ਇਕਨੋਮੀ ਆਫ the state ਜਿੰਨੀ ਅੱਛੀ ਹੋਏਗੀ, ਉਹ ਡਿਪੈਂਡ ਕਰਦੀ ਹੈਗੀ ਹੈ ਫਾਰਮਰ ਦੇ ਉੱਪਰ। ਸੋ ਇਸ ਕਰਕੇ ਉਹਦੇ ਬਾਰੇ ਚਰਚਾ ਹੋਈ, ਜੋ ਅਸੀਂ ਆਲਰੇਡੀ ਸਾਡੀਆਂ ਪਾਲਿਸੀਜ਼ ਦੇ ਰਾਹੀਂ ਕੰਮ ਕਰ ਰਹੇ ਨੇ। ਦੇਖਣ ਚ ਆਇਆ ਹੈਗਾ ਕਿ ਕਿਸਾਨ ਜੋ ਹੈ, ਉਹ ਜੋ ਅਸੀਂ ਚਾਹੁੰਦੇ ਹਾਂ, ਜੋ ਸਰਕਾਰ ਚਾਹੁੰਦੀ, ਜਿੰਨੀ ਤੇਜ਼ੀ ਦੇ ਨਾਲ ਉਹ ਪੈਡੀ ਔਰ ਕਣਕ, ਵੀਟ ਨੂੰ ਛੱਡ ਕੇ ਦੂਜੀਆਂ ਫਸਲਾਂ ਵੱਲ ਆਵੇ, ਓਨੀ ਤੇਜ਼ੀ ਦੇ ਨਾਲ ਉਹ ਫਿਲਹਾਲ ਨਹੀਂ ਆ ਰਿਹਾ, ਕਿਉਂਕਿ ਉਹਦੇ ਵਿੱਚ ਕੁਛ ਉਹਦੀ ਆਪਣੀਆਂ ਉਹਨਾਂ ਦੀਆਂ ਮਜਬੂਰੀਆਂ ਨੇ, ਕੁਛ ਤਾਲਮੇਲ 'ਚ ਵੀ ਕਮੀ ਹੋ ਸਕਦੀ ਜਿਹੜੀ ਕਿ ਉਹਨਾਂ ਨੂੰ ਕੋਈ they are not able to understand। ਔਰ ਅੱਜ ਇਹੋ ਹੀ ਮੇਨ ਏਜੰਡਾ ਰਿਹਾ ਮੇਰਾ ਕਿ ਅਸੀਂ ਕਿਸਾਨਾਂ ਨੂੰ ਕਨਵਿੰਸ ਕਰੀਏ ਕਿ ਤੁਸੀਂ ਜੋ ਫਸਲਾਂ ਪਹਿਲਾਂ ਉਗਾ ਰਹੇ ਹੈਗੇ ਹੋ, ਜਿਹਦੇ ਕਾਰਨ ਪਾਣੀ ਜੋ ਹੈ ਸਾਡਾ ਧਰਤੀ ਦਾ ਥੱਲੇ ਜਾ ਰਿਹਾ ਹੈਗਾ, ਸ਼ਾਰਟੇਜ ਆ ਰਹੀ ਹੈਗੀ ਹੈ, ਉਹ ਹੋਰ ਥੱਲੇ ਪਾਣੀ ਨਾ ਜਾਵੇ, ਪਾਣੀ ਖਤਮ ਨਾ ਹੋਵੇ, ਤੁਸੀਂ ਦੂਜੀਆਂ ਫਸਲਾਂ ਲਾਓ, ਆਪਣੀ ਇਨਕਮ ਵੀ ਵਧਾਓ ਤੇ ਸਟੇਟ ਦਾ ਵੀ ਜੋ ਹੈ ਉਹਦੀ ਬਿਹਤਰੀ ਕਰੀਏ, ਤਾਂ ਕਿ ਜੋ ਹੈ ਕੱਲ੍ਹ ਵਾਲਾ ਜੋ ਹੈ ਸਾਰਾ ਭਵਿੱਖ ਹੈਗਾ, ਉਹਨੂੰ ਅਸੀਂ ਸੰਭਾਲ ਕੇ ਰੱਖੀਏ। ਪਾਣੀ ਸਾਡਾ ਖਤਮ ਨਹੀਂ ਹੋਣਾ ਚਾਹੀਦਾ, ਪਾਣੀ ਥੱਲੇ ਗਹਿਰਾਈ 'ਚ ਹੋਰ ਨੀਵਾਂ ਨਾ ਜਾਏ। ਇਹ ਸਾਡਾ ਅੱਜ ਮੇਨ ਮੇਰਾ ਮੁੱਦਾ ਰਿਹਾ ਮੀਟਿੰਗ ਦਾ ਔਰ ਸਾਰੇ ਅਫੀਸਰ ਸਾਹਿਬਾਨ ਨੇ ਬੜੀ ਡਿਟੇਲ 'ਚ ਚਰਚਾ ਕੀਤੀ ਔਰ ਬਹੁਤ ਅੱਛੇ ਆਊਟਪੁੱਟ ਨਿਕਲੇ। ਔਰ ਅਸੀਂ ਉਹਦੇ ਵਿੱਚ ਇੱਕ ਇਹ ਤੈਅ ਕੀਤਾ ਹੈਗਾ ਕਿ ਜੋ ਸਾਡਾ ਹਾਰਟੀਕਲਚਰ ਡਿਪਾਰਟਮੈਂਟ ਹੈਗਾ, ਕਿਸਾਨਾਂ ਦੀ ਬਿਹਤਰੀ ਲਈ, for the benefits of the farmers, ਅਸੀਂ ਦੂਜੇ ਸਟੇਟਾਂ ਦੀਆਂ ਅੱਛੀਆਂ ਪਾਲਿਸੀਜ਼ ਜੋ ਹੈਗੀਆਂ, ਉਹਨਾਂ ਨੂੰ ਅਡਾਪਟ ਕਰਕੇ ਆਪਣੇ ਕਿਸਾਨਾਂ ਦੀ ਬਿਹਤਰੀ ਲਈ ਅਸੀਂ ਉਹ ਵੀ ਅਡਾਪਟ ਕਰਨ ਜਾ ਰਹੇ ਹਾਂ, ਸਟੱਡੀ ਕਰਨ ਜਾ ਰਹੇ ਹਾਂ, ਤਾਂ ਕੋਈ ਸਟੱਡੀ ਕਰਨ ਦੇ ਬਾਅਦ ਅਸੀਂ ਉਹ ਲਾਗੂ ਆਪਣੇ ਪੰਜਾਬ 'ਚ ਕਰਾਂਗੇ। ਇਹ ਸਾਡਾ ਅੱਜ ਦਾ ਇੱਕ ਮੇਨ ਮੁੱਦਾ ਮਕਸਦ ਰਿਹਾ ਹੈਗਾ। ਔਰ ਅਸੀਂ ਫਾਰਮਰ ਨੂੰ, ਕਿਸਾਨਾਂ ਨੂੰ ਕਿਵੇਂ ਡਿਵਰਸੀਫਾਈ ਕਰਨਾ ਹੈਗਾ, ਉਹਦੇ ਬਾਰੇ ਵੀ ਕੁਝ ਚਰਚਾ ਕੀਤੀ ਹੈ, ਜਿਹਦੇ ਨਾਲ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਅਗਰ ਔਨ the whole, ਜਿੱਦਾਂ ਮੰਨ ਲਓ ਕਿਸੇ ਕੋਲ ਅਗਰ ਕੋਈ 10 ਏਕੜ ਜ਼ਮੀਨ ਹੈਗੀ ਹੈ, ਅਗਰ 10 ਏਕੜ ਦੀ ਟੋਟਲੀ ਡਿਵਰਸੀਫਾਈ ਨਹੀਂ ਕਰ ਸਕਦਾ ਹੈਗਾ, ਰਿਸਕ ਹੈਗਾ, ਤੇ he can start with 1 acre, ਤਾਂ ਕਿ ਜਦੋਂ 1 ਏਕੜ ਲਗਾਏਗਾ ਤੇ ਉਹਦੇ ਬਾਅਦ ਜਦੋਂ ਉਹਨੂੰ ਜ਼ਿਆਦਾ ਪੈਸੇ ਬਚਣਗੇ ਪ੍ਰੈਕਟੀਕਲੀ, ਤੇ ਫਿਰ next year he will increase, 2 ਏਕੜ ਕਰੇਗਾ, 3 ਏਕੜ ਕਰੇਗਾ। ਸੋ ਵੀ ਡਿਸਾਈਡ ਕਿ ਅਸੀਂ ਫਾਰਮਰ ਨੂੰ ਕਨਵਿੰਸ ਕਰਨਾ ਹੈਗਾ ਕਿ ਤੁਸੀਂ ਗੋ ਸਟੈਪ ਬਾਈ ਸਟੈਪ। ਇਹ ਵੈਸੇ ਵੀ ਸੱਚਾਈ ਹੈਗੀ ਕਿ ਕੋਈ ਵੀ ਕੰਮ ਕਰਨ ਤੋਂ ਪਹਿਲੇ ਹੌਲੀ ਹੌਲੀ, we have to go step by step, ਉਹਦੇ ਨਾਲ ਕਾਮਯਾਬੀ ਮਿਲਦੀ ਹੈ ਔਰ ਰਿਸਕ ਵੀ ਘਟਦਾ ਹੈਗਾ। ਸੋ ਇਹ ਵੀ ਇੱਕ ਅਸੀਂ ਬਹੁਤ ਇੱਕ ਅੱਛਾ ਉਹਨਾਂ ਦੇ ਨਾਲ ਫੈਸਲਾ ਲਿਆ ਹੈਗਾ ਕਿ ਤੁਸੀਂ ਇਹ ਜਾ ਕੇ ਕਿਸਾਨਾਂ ਨੂੰ ਕਨਵਿੰਸ ਕਰੋ। ਉਹਦੇ ਨਾਲ ਕੁਝ ਕਿਸਾਨ ਆਲਰੇਡੀ ਹਾਰਟੀਕਲਚਰ ਅਡਾਪਟ ਕਰਕੇ ਤੇ ਬਹੁਤ ਅੱਛੇ ਪੈਸੇ ਕਮਾ ਰਹੇ ਨੇ। ਲੈਟਸ ਸੇ ਅਗਰ ਇਦਾਂ ਦੇ ਕੇਸ ਵੀ ਆਏ ਨੇ ਕਿ ਜਿੱਥੇ ਕਿਸਾਨ ਨੂੰ ਆਮ ਤੌਰ ਤੇ 50,000 ਇਨਕਮ ਹੁੰਦੀ ਹੈ 1 ਏਕੜ ਦੀ, ਤੇ ਕੁਝ ਕਿਸਾਨ ਹਾਰਟੀਕਲਚਰ ਅਡਾਪਟ ਕਰਕੇ ਤੇ 5-5 ਲੱਖ ਰੁਪਈਆ ਵੀ ਪਰ ਏਕੜ ਕਮਾ ਰਹੇ ਨੇ। ਵੀ ਡਿਸਾਈਡ ਕਿ ਉਹ ਫਾਰਮਰ ਦੀ ਇੰਟਰਵਿਊ ਲੈ ਕੇ ਉਹ ਕੋ ਸਾਰਾ ਜਿਵੇਂ how he make the money, ਉਹ ਸਾਰੇ ਪੰਜਾਬ ਦੇ ਵਿੱਚ ਉਹਨੂੰ ਜਿਹੜਾ ਹੈਗਾ ਥਰੂ ਡਿਪਾਰਟਮੈਂਟ ਲੋਕਾਂ ਤੱਕ ਪਹੁੰਚਾਇਆ ਜਾਏ। ਕਹਿੰਦੇ ਨੇ ਅਗਰ ਅਸੀਂ ਕੋਈ ਗੱਲ ਸੁਣਨ ਦੇ ਬਾਅਦ ਅਗਰ ਕੋਈ ਪ੍ਰੈਕਟੀਕਲ ਦੇਖੀ ਜਾਏ ਨਾ, ਜਦੋਂ ਕੋਈ ਗਵਾਹ ਜਾਂ ਵਿਟਨੈਸ ਹੁੰਦੀ ਹੈ ਤਾਂ ਉਦੋਂ ਗੱਲ ਲੋਕੀ ਜ਼ਿਆਦਾ ਜਲਦੀ ਮੰਨਦੇ ਨੇ। ਸੋ ਇੱਕ ਉਹ ਵੀ ਪ੍ਰਚਾਰ ਕਰਨਾ, ਜਿਹੜਾ ਬੰਦਾ ਕਰ ਰਿਹਾ ਹੈਗਾ ਉਹ ਦੱਸੇਗਾ ਤੇ ਫਿਰ ਦੂਜੇ ਜਿਹੜੇ ਹੈਗੇ ਨੇ ਬਾਕੀ ਕਿਸਾਨ ਵੀ ਉਹਨੂੰ ਫਾਲੋ ਕਰਨਗੇ। ਇਹ ਵੈਸੇ ਵੀ ਦਸਤੂਰ ਹੈਗਾ ਕਿ ਜਦੋਂ ਅਗਰ ਇੱਕ ਆਦਮੀ ਅਗਰ ਕੋਈ ਕੰਮ ਕਰਦਾ ਹੈ, ਅੱਛਾ ਕਾਮਯਾਬ ਹੁੰਦਾ, ਦੂਜਾ ਵੀ ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਤੇ ਇੱਕ ਅਸੀਂ ਇਹ ਵੀ ਅੱਜ ਫੈਸਲਾ ਲਿਆ ਹੈਗਾ। ਸੋ ਮੈਨੂੰ ਲੱਗਦਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੈ, ਵੈਸੇ ਮੇਰਾ ਤਾਂ ਮੰਨਣਾ ਹੈਗਾ, horticulture department is the advisor to the farmers। ਇਹ ਮਹਿਕਮੇ ਦਾ ਮਕਸਦ ਹੈਗਾ ਕਿ ਅਸੀਂ ਐਡਵਾਈਸ ਕਰਨਾ ਹੈ। ਜਿਹੜਾ ਸਾਡਾ ਸਟੇਟ ਹੈ ਕਿ ਐਗਰੀਕਲਚਰ ਸਟੇਟ ਹੈਗਾ, ਜਦ ਤੱਕ ਉਹਨੂੰ ਸਹੀ ਐਡਵਾਈਸ ਨਹੀਂ ਮਿਲੇਗੀ, ਤਦ ਤੱਕ ਉਹ ਅੱਛੀ ਫਸਲ ਜਾਂ ਅੱਛੀ ਬਿਹਤਰੀ ਕਾਮਯਾਬੀ ਕਿਸਾਨਾਂ ਦੀ ਨਹੀਂ ਹੋਏਗੀ। So we must advise correct And in right way. ਤੇ ਇਸ ਕਰਕੇ ਇਹ ਵੀ ਗੱਲਾਂ ਆਉਣ ਵਾਲੇ ਸਮੇਂ 'ਚ ਅਸੀਂ ਮੇਕ ਸ਼ੋਰ ਕਰਾਂਗੇ ਕਿ ਸਾਡਾ ਜੋ ਹਾਰਟੀਕਲਚਰ ਡਿਪਾਰਟਮੈਂਟ ਹੈਗਾ, ਕਿਸਾਨਾਂ ਨੂੰ ਐਜ਼ ਏ ਫਰੈਂਡਲੀ ਉਹਨਾਂ ਨੂੰ ਐਡਵਾਈਸ ਸਹੀ ਕਰੇ ਤਾਂ ਕਿ ਉਹ ਪ੍ਰਫੁੱਲਤ ਹੋਣ। ਇਹ ਅੱਜ ਮੇਰਾ ਮੇਨ ਮਕਸਦ ਮੀਟਿੰਗ ਦਾ ਹੋਇਆ ਹੈਗਾ। ਤੇ ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਤਾਂ ਕਿ ਅਸੀਂ ਰਲ ਮਿਲ ਕੇ ਜੋ ਹੈ ਹਾਰਟੀਕਲਚਰ ਡਿਪਾਰਟਮੈਂਟ ਬਹੁਤ ਇੱਕ ਅਹਿਮ ਡਿਪਾਰਟਮੈਂਟ ਹੈਗਾ। ਦੇਖੋ ਕਿ ਤੁਸੀਂ ਦੇਖਿਆ ਹੋਣਾ ਕਿ ਅੱਜ ਕੱਲ੍ਹ ਫਰੂਟ ਹੈਗਾ, ਉਹਦੀ ਐਕਸਪੋਰਟ ਬਹੁਤ ਹੋ ਰਹੀ ਹੈਗੀ ਹੈ। ਤੁਸੀਂ ਜਾਓ ਬਾਹਰ ਤੇ ਸਾਨੂੰ ਜਦੋਂ ਅਸੀਂ ਜਾਂਦੇ ਹਾਂ, ਮੰਨ ਲਓ ਕਿਸੇ ਇੰਗਲੈਂਡ ਜਾਂਦੇ ਹਾਂ, ਔਰ ਇੱਕ ਸ਼ੁਰੂਆਤ ਹੋ ਗਈ, ਹਰ ਚੀਜ਼ ਦੀ ਸ਼ੁਰੂਆਤ ਹੁੰਦੀ ਹੈਗੀ ਹੈ। 600 ਕੁਇੰਟਲ ਅਸੀਂ ਅਗਲੇ ਜੂਨ ਤੱਕ ਲੀਚੀ ਜੋ ਹੈ, we are exporting to England. ਇਹ ਇੱਕ ਸਟਾਰਟ ਹੈਗੀ ਹੈ। ਇਹ ਵੀ ਇੱਕ ਆਪਣੇ ਆਪ 'ਚ ਬੜਾ ਵੱਡਾ ਇੱਕ ਉਪਰਾਲਾ ਹੈਗਾ। ਅਗਰ ਲੀਚੀ ਕੱਲ੍ਹ ਨੂੰ ਐਕਸਪੋਰਟ ਹੁੰਦੀ ਹੈਗੀ ਹੈ, ਕਰਨੇ ਆ ਤੇ ਨਾਲ ਫਿਰ after that we can start other fruit. ਉਹ ਦੂਜਾ ਫਰੂਟ ਅਮਰੂਦ ਵੀ ਹੋ ਸਕਦਾ ਹੈਗਾ, ਮੈਂਗੋ ਵੀ ਹੋ ਸਕਦਾ ਹੈ। ਸੋ ਇਸ ਕਰਕੇ we are going step by step. ਸੋ ਜਿਹੜਾ ਡਿਪਾਰਟਮੈਂਟ ਦਾ ਹੈਗਾ, ਇਸ ਨੂੰ ਅੱਛਾ ਅਸੀਂ ਕੰਮ ਕਰਾਂਗੇ, ਜੋ ਇਕੋਨਮੀ ਹੈਗੀ ਹੈ ਸਟੇਟ ਦੀ, ਉਹ 'ਚ ਵੱਧ ਤੋਂ ਵੱਧ ਹਿੱਸਾ ਪਾ ਸਕੀਏ। ਬਹੁਤ ਬਹੁਤ ਧੰਨਵਾਦ।